ਸਿੱਖੀ ਦੀ ਕੀ ਸੇਵਾ ਕੀਤੀ ਮੈਨੂੰ ਦੱਸ। ਆਪਾਂ ਚੱਲੇ ਸੀਗੇ, ਅੰਮ੍ਰਿਤਪਾਲ ਨੇ ਅੰਮ੍ਰਿਤ ਛਕਾਉਣਾ ਸੀ ਤੇ ਆਪਾਂ ਨਸ਼ੇ ਨੂੰ ਕਰਨਾ ਸੀ, ਜੇਲ੍ਹ 'ਚ ਜਾ ਕੇ ਬਹਿ ਗਿਆ।
ਹੂੰ। ਜੀ। ਹੂੰ।
ਮਤਲਬ ਉਹ ਜਿਹੜੇ ਆਬਜੈਕਟ ਲਈ ਆਇਆ ਸੀ ਉਹ ਸਿਰੇ ਚੜਿਆ?
ਜੀ।
ਕਿਉਂ ਨਹੀਂ ਚੜਿਆ? ਉਹ ਇਸ ਕਰਕੇ ਨਹੀਂ, ਬਿਲਕੁਲ ਉਹਨਾਂ ਨੇ ਉਸ ਪਾਸੇ ਨੂੰ ਚੱਲ, ਜਿਹੜਾ ਸੌਖਾ ਕੰਮ ਸੀ ਉਹ ਕੀਤਾ।
ਉਹ ਟਰੈਕ ਤੋਂ ਭਟਕੇ।
ਆਪਣਾ ਲਾਈਮਲਾਈਟ ਚਾਹੋ। ਮੈਂ ਹੁਣ ਕਿਸੇ ਦਾ ਨਾਂ ਨਹੀਂ ਲੈਣਾ ਕਿਉਂਕਿ ਐਵੇਂ ਗਲਤ ਨਾਂ ਲੈ ਕੇ ਅਗਲਾ ਕਹਿੰਦਾ ਯਾਰ ਤੁਸੀਂ ਸਾਨੂੰ ਹੀ ਐਵੇਂ ਭੰਡਦੇ ਰਹਿੰਦੇ ਆ।
ਹੂੰ।
ਪਰ ਤੁਸੀਂ ਐਜ਼ ਇੰਡੀਵਿਜੂਅਲ ਕੋਈ ਪਾਰਟੀ ਨਹੀਂ ਹੈ, ਕੋਈ ਪੋਲਿਟਿਕਸ ਕੰਮ ਨਹੀਂ ਕੀਤਾ, ਕੋਈ ਪਾਰਟੀ ਦੇ ਬਾਅਦ ਚ ਬਣੀ ਹੈ, ਅਚਾਨਕ ਖੜੇ ਹੋਏ ਐਜ਼ ਇੰਡੀਪੈਂਡੈਂਟ ਜਿੱਤ ਗਏ।
ਜੀ।
ਤੇ ਜੇ ਤੁਹਾਡੀ ਪੋਲਿਟਿਕਸ ਕੋਈ ਨਹੀਂ, ਤੁਹਾਡੀ ਪਾਰਟੀ ਕੋਈ ਨਹੀਂ, ਤੇ ਤੁਸੀਂ ਇੱਥੇ ਜਿਹੜਾ ਸਿੱਖੀ ਸੰਸਥਾਨਾਂ ਦੀ ਜਾਂ ਸਿੱਖੀ ਦੇ ਇੱਕ ਰਾਜਨੀਤਿਕ ਕਿਲ੍ਹਾ ਬਣਾਉਣ ਦਾ ਸੁਪਨਾ ਕਿਵੇਂ ਪੂਰਾ ਕਰੋਗੇ? ਸਿੱਧਾ ਧਰਮ ਰਾਹੀਂ ਤੇ ਹੋਣਾ ਨਹੀਂ, ਉੱਥੇ ਤੇ ਐਸਜੀਪੀਸੀ ਜਾਂ ਹੋਰ ਸਾਰੇ ਬੰਦੇ ਬੈਠੇ ਹੋਏ, ਇੱਕ ਤੁਹਾਡੇ ਕੋਲ ਸੰਸਥਾਨ ਹੈਗਾ ਹੀ ਹੈਗਾ।
ਜੀ। ਸਹੀ ਹੈ।
ਮੋਟੇ ਤੌਰ ਤੇ ਮੈਂ ਕਹਿੰਦਾ ਆ ਕਿ ਆਪਾਂ ਬਾਰ-ਬਾਰ ਰਾਜਵੀਰ ਉਹਨਾਂ ਗੱਲਾਂ 'ਚ ਹੀ ਘੁੰਮਣ ਘੇਰੀਆਂ ਦੇ ਵਿੱਚ ਫਸੇ ਰਹਿੰਦੇ ਆ।
ਹੂੰ। ਜੀ।
ਮੈਂ ਇੱਥੇ ਦੀ ਮੂਵਮੈਂਟ ਨਕਸਲਾਈਟਾਂ ਦੀ ਦੇਖੀ, ਉਹਨਾਂ ਨੇ ਸੁਪਨਾ ਦਿੱਤਾ ਕਿ ਅਸੀਂ ਦੇਸ਼ 'ਚ ਇਨਕਲਾਬ ਕਰਕੇ ਗਰੀਬਾਂ ਦਾ ਰਾਜ ਕਰਨਾ।
ਜੀ। ਹੂੰ।
ਠਾ ਠੂ ਠਾ, ਬੰਦੂਕ, ਹੈਂਡ ਗ੍ਰਨੇਡ, ਕਿਆ ਕੁਛ ਨਹੀਂ ਚੱਲੇ। ਜਿਹੜਾ ਮੋਸਟ ਬ੍ਰਿਲੀਅੰਟ ਯੂਥ ਸੀ, ਵਾਈਬ੍ਰੈਂਟ ਯੂਥ, ਮਾਰਿਆ ਗਿਆ, ਪੁਲਿਸ ਨੇ ਮਾਰਤਾ, ਖਤਮ ਹੋ ਗਿਆ। ਫੇਰ ਦੁਬਾਰਾ ਭਿੰਡਰਾਂ ਵਾਲੇ ਆ ਗਏ, ਇਹ ਸੈਵਨਟੀਜ਼ 'ਚ ਹੋਇਆ।
ਜੀ।
ਫਿਰ ਭਿੰਡਰਾਂ ਵਾਲੇ ਆ ਗਏ ਏਟੀਜ਼ ਦੇ ਵਿੱਚ, ਨਾਈਨਟੀਜ਼ ਅਰਲੀ ਤੱਕ ਉਹਨਾਂ ਨੂੰ ਇੱਕ ਇੱਕ ਉਹ ਪੂਰ ਸਾਡਾ ਮਾਰ ਦਿੱਤਾ। ਹੁਣ ਨਸ਼ਿਆਂ ਚ ਲਾਇਆ। ਇਸ।